ਯਾਰ ਰਸਤੇ 'ਚ ਜਾ।
ਵਾੜ ਦੇ ਮੈਂ ਬਾਂਹ ਫੜੇ ਨੂੰ ਅੰਦਰ ਵਾੜ ਦੇ। ਤੇ ਮੇਰੇ ਨਾਲ ਜਾਈ ਆ ਯਾਰ, ਤੂੰ ਮੇਰੇ ਨਾਲ ਜਾਈ। ਫੜ ਇਹਨੂੰ ਯਾਰ, ਫੜ ਇੱਕ ਮਿੰਟ ਤਾਰ। ਘਰੋਂ ਚੱਲ ਪਏ ਸੀ ਸਲੂਨ ਤੇ। ਅੱਜ ਸਲੂਨ ਤੇ ਲੱਗੂਗੀ ਬਹੁਤ ਵੱਡੀ ਆਫਰ। ਬੈਠ ਗਏ ਈ ਰਿਕਸ਼ਾ ਤੇ, ਹਰਗੁਣ ਕਰ ਰਹੀ ਬਹੁਤ ਸਾਰਾ ਇੰਜੋਏ। ਸਲੂਨ ਤੇ ਪਹੁੰਚ ਗਏ ਅਸੀਂ 2 ਮਿੰਟ ਦੇ ਵਿੱਚ। ਲਓ ਤੁਸੀਂ ਕੰਟੈਕਟ ਨੰਬਰ ਨੋਟ ਕਰ ਲਓ ਪਹਿਲਾਂ। 2 ਮਹੀਨਿਆਂ ਬਾਅਦ ਸਲੂਨ ਤੇ ਸੰਦੀਪ ਦੀ ਐਂਟਰੀ। 5000 ਰੁਪਏ ਦੇ ਵਿੱਚ ਤੁਹਾਨੂੰ ਦਵਾਂਗੇ ਆਪਾਂ ਬ੍ਰਾਈਡਲ ਮੇਕਅਪ। ਹੋਰ ਵੀ ਬਹੁਤ ਸਾਰੀਆਂ ਆਫਰਾਂ ਚੱਲ ਰਹੀਆਂ, ਜਿਵੇਂ ਕਿ 300 ਰੁਪਏ ਦੇ ਵਿੱਚ ਫੇਸ਼ੀਅਲ, 300 ਰੁਪਏ ਦੇ ਵਿੱਚ ਹੇਅਰ ਸਪਾ, ਬਾਕੀ 1800 ਰੁਪਏ ਦੇ ਵਿੱਚ ਸਮੂਥਨਿੰਗ ਚੱਲ ਰਹੀ ਆ ਨਾਰਮਲ ਲੈਂਥ। ਬਾਕੀ ਆਹ ਗੱਲ ਧਿਆਨ ਨਾਲ ਸੁਣਿਓ, ਮੇਕਅਪ ਤੇ ਸਕਿਨ ਵਾਸਤੇ ਫੀਮੇਲ ਦੀ ਨੀਡ ਆ ਵੀ। ਐਡਰੈਸ ਹੈਗਾ ਆ ਕਾਹਨੂੰਵਾਨ ਰੋਡ, ਪੁਲਿਸ ਚੌਂਕੀ ਦੇ ਨਾਲ ਹੀ ਮੱਖਣ ਸਿੰਘ ਮਾਰਕੀਟ, ਜਿੱਥੇ ਬਾਬੇ ਦੇ ਵਿਆਹ ਦੇ ਪੰਘੂੜੇ ਲੱਗਦੇ। ਸਤਿ ਸ਼੍ਰੀ ਅਕਾਲ ਸਰ, ਤੁਹਾਡਾ ਨਵੇਂ ਵਲੌਗ ਦੇ ਵਿੱਚ। ਸਲੂਨ ਚੱਲੇ ਆ, ਸੰਦੀਪ ਚੱਲੀ 2 ਮਹੀਨਿਆਂ ਬਾਅਦ ਸਲੂਨ। ਬਾਰਿਸ਼ ਆਉਣ ਲੱਗ ਪਈ ਫੇਰ ਹੁਣ। ਹਰਗੁਣ ਬੈਟਰੀ ਮਿਲ ਗਈ ਆ, ਬੈਟਰੀ 'ਚ ਬਹਿ ਗਈ।
ਆਪਣੇ ਗੋਪੀ ਬੇਕਰੀ ਦੇ ਸਾਹਮਣੇ ਜਾ ਕੇ।
ਅੱਜ ਪਾਣੀ ਸੁੱਕ ਗਿਆ, ਨਹੀਂ ਤੇ ਪਾਣੀ ਬਹੁਤ ਜ਼ਿਆਦਾ ਹੈਗਾ। ਆਪਣਾ ਇਹ ਫਾਇਦਾ, ਆਪਣਾ ਪਿਆ ਜਿਹੜਾ ਉਹ ਉੱਚਾ ਆ। ਪੱਖਾ ਤਾਂ ਚੱਲਦਾ ਆ। ਜੋਏ ਜੰਮੀ ਆ ਸਾਦਾ।
ਤੁਹਾਨੂੰ ਤੇ ਦੇਣਾ ਪਹਿਲਾਂ ਮੈਂ।
ਲਿਓ ਏ ਮਿਥਿਓ।
ਹੈਂ?
ਪੀ ਲਾ।
ਇਹ ਚੀਅਰਸ। ਮੈਂ ਕਹਿਣਾ ਚੀਅਰਸ ਕਿਤੇ ਗਲਾ ਨੂੰ ਏਦਾਂ ਕਰ ਚੱਲ। ਇਹ ਵਾਹ।
ਸੰਦੀਪ ਆਈ ਆ ਸਮਾਨ ਲੈਣ ਵਾਸਤੇ, 20 ਮਿੰਟ ਲੱਗਣੇ ਕਹਿੰਦੇ। ਲਿਪਸਟਿਕ ਲੈਣ ਵਾਸਤੇ ਆਈ, ਪਰ ਉਹ ਬਾਹਰ ਵੀ ਲੱਗੀਆਂ, ਉਹ ਵੀ ਲੱਗੀਆਂ ਸਾਹਮਣੇ। ਸੰਦੀਪ, ਉਹਨਾਂ ਚੋਂ ਪਸੰਦ ਕਰ ਲੈਣਾ ਹੋਵੇ, ਉਹਨਾਂ ਚੋਂ ਵੀ ਲੱਗੀਆਂ, ਬਾਹਰ ਵੀ ਲੱਗੀਆਂ ਹੋਵੇ। ਕੁਲਚੇ ਦੀ ਰੰਗਤ ਚੈੱਕ ਕਰੋ, ਬੜਾ ਤਗੜਾ ਹੈ ਇਹਦੇ। ਹਾਂ ਹਾਂ। ਆ ਤਾਰ ਫੜੀ ਨਾ।
ਝੱਗ ਲਈ। ਕਿੰਨੇ ਦੀ? 50 ਦੀ।
ਮੈਨੂੰ ਤਾਂ ਪਤਾ ਗੁੱਸਾ ਕੱਢਣ ਕਿ ਵੀਡੀਓ ਬਣਾਉਣ ਦੀ ਕਹਿੰਦੀ।
ਕਹਿੰਦੀ ਵੀਡੀਓ ਬਣਾਉਣੀ ਆ?
ਹਾਂ, ਵੀਡੀਓ ਇੱਕ ਬਣਾਉਣ ਦੀ।
ਅੱਛਾ।
ਗੁੱਸਾ ਕੱਢਣ ਦੀ।
ਵੀਡੀਓ ਬਣੀ ਆ ਕਿ ਆਪਾਂ?
ਚਲੋ ਬਣਾਈਏ ਆਪਾਂ ਦੋਵੇਂ।
ਚੱਲ ਬਣਾਈਏ, ਇਹਦੀ ਨਹੀਂ ਬਣਾਉਣੀ, ਇਹਦੀ ਬਣਾਉਣੀ ਮੈਂ।
ਚਲੋ ਬਣਾਈਏ ਆਪਾਂ ਵੀਡੀਓ।
ਸਾਨੂੰ ਤਾਂ ਜੜਦਾ ਨਹੀਂ।
ਚਲੋ ਆਪਾਂ ਵੀਡੀਓ ਬਣਾਈਏ।
ਚਲੋ ਆਪਾਂ ਵੀਡੀਓ ਬਣਾਈਏ।
ਹਾਂ। ਬਣਾਈਏ ਉਹਦੇ ਚ ਸ਼ੀਸ਼ੇ ਉਧਰ।
ਰਹਿਣ ਦੇ, ਇਹਦੀ ਨਹੀਂ ਬਣਾਉਣੀ, ਆਪਾਂ ਬਣਾਈਏ ਚੱਲ।
ਉਧਰ ਵੇਖ।
ਚੱਲ ਆਪਾਂ।
تیری نہیں میں بنا۔
ہائے ہائے۔
چلے آں گھرے۔
ایدھر آ۔
چل چلیے گھرے۔ سکوٹری تے چل بہہ فیر۔ ਸੰਦੀਪ ਨੂੰ ਮੈਂ ਘਰੇ ਲਾਹ ਆਇਆ, ਹੁਣ ਮੈਂ ਲੈਣ ਵਾਸਤੇ ਆਇਆ ਸੀਮਿੰਟ। ਸੀਮਿੰਟ ਉਹ ਨਾ ਟੈਲਾਂ ਦੀਆਂ ਦਰਜਾਂ 'ਚ ਭਰਨ ਵਾਲਾ ਅਜੇ, ਕਿਉਂਕਿ ਉਹ ਸਿਲੀਕੋਨ ਨਾਲ ਖਿਲਾਰੀਆਂ, ਉਹ ਨਹੀਂ ਮੈਂ ਕਿਹਾ ਟੁੱਟ ਨਾ ਜਾਣ ਕਿਤੇ। ਤੇ ਇੱਥੋਂ ਹੁਣ ਅੱਧੀ ਕੁ ਬੋਰੀ ਸੀਮਿੰਟ ਲੈ ਚੱਲਦੇ ਆਂ। ਆਹ ਟਰਾਲੀ ਇਹਨਾਂ ਇੱਥੇ ਲਾ ਤੀ, ਮੈਂ ਕਿਹਾ ਵੀ, ਮੈਂ ਕਿਹਾ ਉੱਥੇ ਪ੍ਰੇਮ ਨਗਰ ਲਾ ਕੇ ਆਇਓ।
ਆਹੋ, ਇੱਥੇ ਆ ਗਈ। ਚਲੋ ਇੱਥੋਂ ਫੇਰ ਕਰਾ ਦਿਆਂਗੇ نا۔
ਇਹਨਾਂ ਨੂੰ ਮੈਂ ਕਿਹਾ ਘਰੇ ਲਾਹ ਕੇ ਆਏ ਤੇ ਇਹ ਗਲਤੀ ਕਰ ਲਈ ਇਹਨਾਂ ਨੇ। ਆਹ ਸ਼ੀਸ਼ਾ ਰਸੋਈ 'ਚ ਮੈਂ ਆਹ ਕੱਟ ਦੋ ਬਸ, ਸਿੱਧਾ ਕਰਨਾ ਹੈਗਾ, ਇੱਧਰੋਂ ਕਰ ਦੋ, ਉੱਧਰੋਂ ਸਿੱਧਾ ਕਰ ਦੋ ਬਸ। ਇਹ ਰਸੋਈ 'ਚ ਸਲੈਬ ਪਾ ਦਾਂਗੇ ਉੱਤੇ, ਜਿਹੜੀ ਰਸੋਈ ਬਣਾਉਣ ਡਏ, ਇੱਕ ਇਹਦੇ ਨਾਲ ਦੀ ਹੋਰ ਲੈ ਜੰਨੇ ਆਂ। ਪਾਪਾ ਵੇਖ ਲਾ ਕਿੰਨੀ ਉਮਰ 'ਚ ਡਏ ਕੰਮ ਕਰਨ। ਅੱਸੀਆਂ ਇਹਦੀਆਂ ਏਦਾਂ ਮਾੜੀਆਂ ਮੋਟੀਆਂ ਗੋਲ ਜਿਹੀਆਂ ਕਰਵਾ ਤੀਆਂ ਵਾ। ਤੇ ਪਾਪਾ ਹੁਣ ਸ਼ੀਸ਼ਾ ਦੂਜਾ ਲੈਣ ਵਾਸਤੇ ਗਿਆ, ਮੈਂ ਆਖਿਆ ਇਹਦੇ ਨਾਲ ਦੀ ਇੱਕ ਹੋਰ ਕੱਟ ਦੇ। ਉਹ ਪਤਾ ਨਹੀਂ ਕਿੱਥੇ ਚਲ ਗਿਆ ਈ ਉਹ। ਉਹਦੇ ਕੋਲ ਲੱਗਦਾ ਸ਼ੀਸ਼ਾ ਹੈ ਨਹੀਂ ਆ, ਜਾਂ ਤਾਂ ਸਾਨੂੰ ਦੱਸ ਦਿੰਦਾ, ਅਸੀਂ ਵੀ ਘਰ ਨੂੰ ਜਾਣ ਵਾਲੇ ਬਣਦੇ ਆਂ। ਏਦਾਂ ਇਹ ਨਾ ਥੋੜ੍ਹੇ ਗੋਲ ਹੋ ਜਾਊਗਾ ਅੱਸੀਆਂ ਜਿਹੀਆਂ।
ਹੁਣ ਵੱਡੀ ਹੋ ਗਈ ਆ।
ਆਹ ਕੱਲੀ ਉੱਪਰ ਆ ਗਈ, ਵੇਖ ਲੈ ਹੈਂ। ਜੇ ਪਛਾਂ ਦੀ ਪਛਾਂ ਡਿੱਗ ਪਏ ਤੇ ਫੇਰ। ਚੱਲ ਰਹਿਣ ਦੇ ਹੁਣ। ਇੱਧਰ ਫੇਰ ਝਾੜੂ, ਇੱਧਰ, ਇੱਥੇ ਫੇਰ, ਇੱਥੇ। ਇੱਧਰ ਆ ਜਾ। ਇੱਥੇ ਫੇਰ ਝਾੜੂ। ਇੱਧਰ, ਇੱਧਰ, ਇੱਧਰ। ਇੱਥੇ, ਹਾਂ, ਚੱਲ ਇੱਥੇ ਲਾ ਝਾੜੂ। ਕੀ ਕਰਨ ਡਿਆ?
ਝਾੜੂ ਫੇਰਨਾ।
ਚੱਲ ਫੇਰ, ਫੇਰ। ਇੱਥੇ ਤੇ ਨਾ ਕਾਲਾ ਸੀਮਿੰਟ ਭਰਨ ਵਾਲਾ ਸੀ ਤੇ ਉਹ ਭਰਤਾ ਭਾਜੀ ਨੇ। ਆਹ ਸਾਰਾ ਹੀ ਭਰਨ ਵਾਲਾ ਹੈਗਾ। ਚੱਲ। ਇਹ ਹੈ ਨਾ ਵੀ ਇਹਨੇ ਭਰੂਗੀ ਨਹੀਂ ਅੱਸੀ, ਹੋਰ ਕੀ ਹੈ।
ਭਰੂ ਨਹੀਂ, ਹੱਥ ਤੇ ਨਹੀਂ ਸੱਟ।
ਓਦਾਂ ਵੀ ਨਾਲੇ ਸੋਹਣਾ ਲੱਗਦਾ ਹਨਾ, ਕਿ ਨਹੀਂ? ਇਹਦੀ ਪਕੜ ਪੂਰੀ ਹੋ ਗਈ ਕਿ ਐਵੇਂ ਹੀ ਆ?
ਆਹੋ, ਲੋਹਾ ਬਣ ਜਾਣੀ ਨੇ।
ਬਸ ਠੀਕ ਆ ਫਿਰ। ਲੈ ਵੀ ਹੁਣ ਹੋ ਗਿਆ ਕਿ ਨਹੀਂ ਉਹ ਕੰਮ ਓਕੇ। ਇੱਥੇ ਸੀਮਿੰਟ ਸਮੂੰਟ ਭਰਤਾ ਸਾਰੇ ਆ ਇੱਥੇ। ਆਹ ਭਰਤਾ ਇੱਥੇ ਵੀ ਸੀਮਿੰਟ, ਇਹ ਹੁਣ ਮੈਂ ਸਫਾਈ ਬਾਅਦ ਚ ਕਰੂੰਗਾ ਸਾਰੇ। ਤੇ ਆਹ ਇੱਥੇ ਹੁਣ ਵਾਲਪੇਪਰ ਲਾ ਦਾਂਗੇ ਕੱਲ੍ਹ ਨੂੰ। ਆਹ ਕੰਧ ਤੇ ਵੀ, ਇੱਧਰ ਵੀ ਲਾ ਦੂੰ, ਇੱਥੇ ਤੇ ਇੱਥੇ ਲਾਉਣਾ ਬਸ। ਕੀ ਤੁਰਨਾ ਹੈ, ਕੀ ਤੁਰਨਾ? ਚੱਲ ਆ। ਪੌੜੀਆਂ 'ਚ ਤੁਰਨਾ ਹੈ ਤੇ ਜੇ ਡਿੱਗ ਪਿਆ ਤੇ ਫੇਰ?
ਨਹੀਂ, ਕੱਲੀ ਨਹੀਂ ਜਾਣਾ ਨਾ। ਕਹਿੰਦੀ ਪੌੜੀਆਂ 'ਚ ਕੱਲੀ ਨਹੀਂ ਜਾਣਾ। ਚੱਲ ਆ ਚੱਲੀਏ। ਚੱਲ ਜਾ, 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 ਚੱਲ ਜਾ। ਜਾ, ਜਾ, ਜਾ। ਨਹੀਂ ਮਾਰਦੀ ਮੰਮਾ, ਚੱਲ ਜਾ, ਜਾ, ਚੱਲ ਜਾ। ਥੱਲੇ ਬਹਿ ਕੇ ਜਾ ਨਾ, ਬਹਿ ਕੇ, ਬਹਿ ਕੇ। ਨਾਲ ਹੀ ਆ ਮੈਂ। ਬਹਿ ਕੇ ਜਾ ਨਾ ਪੁੰਜੀ, ਬਹਿ ਕੇ। ਆ ਏਦਾਂ। ਨਹੀਂ, ਨਹੀਂ, ਬਹਿ ਕੇ ਜਾਂਦੀ ਬੜਾ ਵਧੀਆ। ਚੱਲ।
ਦਾਦਾ, ਮੈਂ ਉੱਤੇ ਜਾ ਰਹੀ ਹੈ।
ਮੈਂ ਚੱਲਿਆ ਅੱਜ ਯਾਰਾਂ ਦੋਸਤਾਂ ਨਾਲ ਰੋਟੀ ਖਾਣ ਵਾਸਤੇ ਬਾਹਰ ਚੱਲੇ ਆਂ ਤੇ ਸੰਦੀਪ ਘਰੇ ਰਹੂਗੀ। ਗੱਡੀ ਤੇ ਯਾਰਾ ਚੇਂਜ ਨਾ ਪਤਾ ਕਿ ਹਨੇਰਾ ਹੋ ਜਾਣਾ, ਫਾਇਦਾ ਕੋਈ ਨਹੀਂ ਲਿਆ ਇਹ ਕੰਮ। ਮਾਈਕਰੋ ਯਾਰ ਬਾਹਰ ਕੱਢਣਾ ਪੈਣਾ ਵਾ। ਪਿਆ ਵਿੱਚ ਹੀ। ਘਰ ਚੱਕ ਤੂੰ ਵੇਖ ਮੈਂ।
ਤੂੰ ਉਹ ਬਣਾਉਣ ਲੱਗਾ ਵਾ।
ਕਹਿੰਦੇ ਇੱਥੇ ਫਲੂਦਾ ਖਾਣਾ ਹੈ, ਆਈਸਕ੍ਰੀਮ। ਕਰਾਓ, ਕਰਾਓ, ਕਰਾਓ ਜਿਹੜੀ ਕਰਾਉਣੀ।
ਦੋ ਫੜ ਲਓ ਗੱਡੀਆਂ।
ਨਾ, ਨਾ, ਨਾ,
ਉਹ ਨਹੀਂ ਉਸਤਾਦ ਜੀ, ਏਦਾਂ ਨਹੀਂ।
ਖਾਧੀ ਨੀ ਜਾਣ ਡਈ।
ਖਾ ਲਈ, ਹੋਰ ਕਰਾ ਲਈਏ।
ਮੈਂ ਕਿਹਾ ਨਹੀਂ, ਉਹਦੇ ਸੁੱਟਣ ਗਏ ਪਰਾਂ ਨੂੰ। ਕੀ ਹੋਇਆ ਸੀ? ਕਹਿੰਦੀ ਮੇਰੀ ਵੀਡੀਓ ਨਹੀਂ ਬਣਾਈ।
ਨਹੀਂ, ਨਹੀਂ, ਡਰ ਗਈ ਕਿ ਮੈਂ ਇਸ਼ਾਰਿਆਂ 'ਚ ਕੋਈ ਗੱਲ ਕਰਨੀ।
ਅੱਛਾ।
ਹੈ ਨਾ? ਕੀ ਹੋਇਆ ਬਾਊ ਨੂੰ?
ਕੀ ਹੋਇਆ ਸੀ?
ਕੀ ਹੋਇਆ ਬਾਊ?
ਕੀ ਹੋਇਆ ਸੀ ਕੈਟੀ ਨੂੰ? ਕਿੰਨੀ ਖੁਸ਼ ਹੋਣ ਡਈ। ਅੱਧੀ ਰਾਤ ਖਲੋਤੀ ਹੁਣ। ਇਹ ਸੌਂ ਕੇ ਤੇ ਉੱਠ ਕੇ ਹੋਣੇ ਆ 3 ਵਜੇ ਆਉਣੇ ਵੇਖਿਓ।
ਥੱਪੜ ਮਾਰੋ ਫਿਰ।
ਨਹੀਂ ਮਾਰਦਾ ਫਿਰ, ਨਹੀਂ ਮਾਰਦਾ ਥੱਪੜ, ਇੱਧਰ ਆ। ਆ ਜਾ।
ਨਹੀਂ ਆਉਣਾ।
ਨਹੀਂ ਮਾਰ ਥੱਪੜ ਆਪਣੀ ਧੀ ਦੇ। ਚੱਲ ਧੀ ਇੱਧਰ ਆਵੇ ਨਾ ਫਿਰ, ਫਿਰ ਨਹੀਂ ਥੱਪੜ ਵੱਜਣਾ।
ਥੋੜਾ ਠੰਡਾ ਪਾਣੀ। ਹੈਂ?
ਹਾਂਜੀ।
ਮੈਂ ਦੁੱਧ ਰੱਖ ਲਈਏ, ਥੋੜਾ ਠੰਡਾ ਪਾਣੀ ਕੋਲੇ 'ਚ।
ਇੱਧਰ ਇਹਨੂੰ ਆਵਾਜ਼ ਮਾਰੀ, ਕਹਿੰਦੀ ਥੱਪੜ ਤਾਂ ਨਹੀਂ ਮਾਰੋਗੇ ਮੇਰੇ? ਮੈਂ ਨਹੀਂ ਮਾਰਦਾ, ਇੱਧਰ ਆ।
ਆ ਗਈ ਵੱਡਾ।
ਕੀੜੀਆਂ ਆ ਗਈਆਂ ਵੱਡੀਆਂ?
ਹਾਂ।
ਹਾਂ। ਹਾਏ। ਤੁਸੀਂ ਫਿਰ ਉੱਤੇ ਆ ਜਾਓ ਨਾ। ਕੀੜੀਆਂ ਆ ਜਾਣਗੀਆਂ, ਤੁਸੀਂ ਉੱਤੇ ਆ ਜਾਓ।
ਨਹੀਂ, ਮੈਂ।
ਦੂਜੀ ਚੱਪਲ ਪਾ ਕੇ ਆਉਣੀ ਹੈ।
ਹੈਂ?
ਠੀਕ ਆ? ਦੂਜੀ ਚੱਪਲ ਪਾ ਕੇ ਆਉਣੀ ਹੈ।
ਦੂਜੀ ਚੱਪਲ ਪਾ ਕੇ ਆਉਣੀ ਆ?
ਹੋਰ।
ਕੀ ਕਰਾਂ?
ਵਧੀਆ ਵਾ।
ਵੀਡੀਓ ਬਣਾਉਣ ਡਿਆ ਵਾਂ। ਇਹ ਪੱਕੀ ਆ ਕਿ? ਹਾਂ, ਚੱਲ ਅੰਦਰ ਕਰ ਲਓ ਹੁਣ। ਕਾਹਲੀ ਹੋ ਗਈ। ਨਹੀਂ, ਇਹਨੂੰ ਰਹਿਣ ਦੇ, ਇਹਨੂੰ ਇੱਥੇ ਹੀ ਰਹਿਣ ਦੋ, ਰਹਿਣ ਦੇ ਇਹਨੂੰ। ਇਹਨੂੰ ਨਾ ਖੜਿਓ, ਇਹਨੂੰ ਰਹਿਣ ਦੇ ਇੱਥੇ ਹੀ। ਸੈਂਡਲ ਪਾ ਕੇ ਨਾ ਡੈਡੀ ਇਹਨੂੰ ਇੱਥੇ ਰਹਿਣ ਦੀਂ ਤੇ ਮੈਂ ਆਪਣਾ ਇਹਨੂੰ ਅੰਦਰ ਲੈ ਜਾਊਂਗਾ, ਠੀਕ ਹੈ?
ਆਪੇ ਦੀ ਗੱਲ ਸਾਡੀ ਤੂੰ
ਨਹੀਂ ਜਾਣਾ ਇਹਨੇ, ਨਹੀਂ ਜਾਣਾ ਬਸ।
ਕੋਈ ਹੱਡੀਆਂ ਵਾਲੇ ਕੋਲ ਵਿਖਾ ਕੇ ਲਿਆ ਦਵਾਈ।
ਲਿਆਉਣਾ ਅੱਜ।
ਗੁਰਮੁਖ ਹੱਡੀਆਂ ਵਾਲੇ ਦੇ ਵਿਖਾ ਲਾ।
ਹੱਡੀ ਨੂੰ ਨਹੀਂ ਹੈਗਾ ਵੀ ਮਾਸ ਜਿਹਦੇ ਵਿੱਚ ਕੀ ਬਸ ਪੀੜ।
ਆਹ ਤੇ ਫਿਰ ਵੀ।
ਚੱਲ ਇਹਨੂੰ ਅੰਦਰ ਵਾੜ ਦੇ, ਮੈਂ ਬਾਂਹ ਫੜ ਇਹਨੂੰ ਅੰਦਰ ਵਾੜ ਦੇ।
ਚੱਲ, ਚੱਲ, ਚੱਲ। ਪਰਾਂ ਮੋੜ ਲੈਣ।
ਮੈਂ ਇਹਨੂੰ ਹੁਣੇ ਕਹਿਣਾ, ਮੈਂ ਕਿਹਾ ਮੈਂ ਤੈਨੂੰ ਖੜਦਾ ਜੱਸੀ ਘਰ ਤੇ ਚੱਲ, ਉਹਨੂੰ ਮੈਂ ਲੈਣ ਚੱਲਿਆ ਹੁਣ, ਤੇ ਤੂੰ ਮੇਰੇ ਨਾਲ ਚੱਲ। ਕਹਿੰਦੀ ਤੇਰੇ ਨਾਲ ਨਹੀਂ ਜਾਣਾ, ਮੈਂ ਦਾਦੇ ਨਾਲ ਜਾਣਾ ਈ। ਹਾਂ। ਚੱਲ ਜਾ, ਆ ਚੱਲੀਏ, ਤੂੰ ਮੇਰੇ ਨਾਲ ਜਾਈਂ। ਆ ਯਾਰ, ਤੂੰ ਮੇਰੇ ਨਾਲ ਜਾਈਂ। ਫੜ ਇਹਨੂੰ ਯਾਰ, ਫੜ ਇੱਕ ਮਿੰਟ, ਤਾਰ ਇਹਨੂੰ।
ਨਹੀਂ, ਨਹੀਂ। ਚੱਲ ਹੁਣ ਕਿੱਧਰ ਚੱਲ ਗਈ ਵੇ ਉਹ?
ਇੱਕ ਮਿੰਟ।
ਤੁਰਨ ਲੱਗੇ ਉਹ ਆ ਗਈ।
ਟੱਟੀ ਆ ਗਈ ਉਹ। ਕਹਿੰਦੀ ਆ ਵੀ ਮੰਮੀ, ਮੈਂ ਇਹੋ ਸੂਟ ਪਾਉਣਾ ਵਾ ਤੇਰੇ ਵਾਲਾ ਹੀ। ਉਹ ਵੇਖ ਲੈ, ਸੰਦੀਪ ਵਾਲਾ ਸੂਟ ਪਾ ਲਿਆ। ਇੱਧਰ ਵਿਖਾ ਹੁਣ ਪਾਪਾ ਨੂੰ। ਇਹ ਨਾ ਦੁਬਈ ਦਾ ਸ਼ੇਖ ਬਣ ਗਿਆ ਦੁਬਈ ਦਾ। ਇਹ ਦੁਬਈ ਦਾ ਸ਼ੇਖ ਬਣ ਗਿਆ ਵੇ।
ਉਹ ਨਹੀਂ ਕਹਿਣਾ ਤੇ ਕੋਈ ਸ਼ਰਾਰਾ।
ਕੀ ਕਹਿੰਦੀ ਐ, ਸ਼ਰਾਰਾ ਹੀ ਪਾ ਦੇ। ਹਾਂ।
ਹਾਂਜੀ।
ਪਾਪਾ।
ਯਾਰ ਰਸਤੇ ਚ ਜਾ ਰਹੀ ਯਾਰ।
ਲੈ ਫੋਟੋ ਕਰੋ ਚੈੱਕ ਤੁਸੀਂ ਕਿਉਂ। ਇਹ ਨਹੀਂ ਸਮਾਨ ਤੈਅ ਲਾਉਣ ਡਈ ਦੋਹਰੇ। ਜੱਸੀ ਨੂੰ ਹੁਣੇ ਲੈ ਕੇ ਆਇਆ ਮੈਂ। Beauty blender.
ਇਹ ਘੁੱਗੂ ਆ, ਇਹ ਘੁੱਗੂ ਆ।
ਇਹ ਕਰਨ ਡਿਆ ਵਾ, ਇਹ ਕਰਨ ਡਿਆ ਵਾ। ਕੌਣ ਹੈ?
ਕੱਪੜੇ ਤੇ ਹੈ ਨਹੀਂ ਪੁਰਾਣੇ ਕੋਈ ਵੀ ਨਹੀਂ।
ਹੁਣ ਵੇਖੀਂ ਤੇਰੀ ਮਾਤਾ ਨੇ ਵਾਲ ਸਮੂਥਨਿੰਗ ਕਰਾਉਣੇ, ਕਹਿੰਦੀ ਕਰਾ ਦੋ। ਕੋਈ ਨਹੀਂ, ਕੈਲੀ ਕਰੀਮ ਪਈ ਐ, ਲਾ ਦਿੰਨੇ ਆ, ਗੱਲ ਹੀ ਕੋਈ ਨਹੀਂ। ਲਵਾ ਦੀ ਗੱਲ ਕਰ। ਚੱਲ ਠੀਕ ਹੈ। ਕਹਿੰਦੀ ਆ ਵੀ ਬਿਊਟੀ ਬਲੈਂਡਰ ਫੜਾਤਾ ਤੇ ਹੁਣ ਉਹ ਕਰੀਮ ਦਿਓ ਲਾਉਣ ਵਾਸਤੇ।
ਉਹਦੇ ਨਾਲ ਲਾ, ਉਹਦੇ ਨਾਲ।
ਇਹਦੇ ਨਾਲ, ਇਹਦੇ ਨਾਲ ਲਾਈ ਦੇ ਪੁੱਤ, ਇਦਾਂ, ਇਦਾਂ ਆਵੇ। ਇਦਾਂ ਕਰਕੇ ਨਾ, ਇਦਾਂ ਇਦਾਂ ਕਰਕੇ ਲਾਓ। ਹਾਂ, ਇਦਾਂ। ਫੁਰਤੀ ਵੀ ਕਿੰਨੀ। ਸ਼ੀਸ਼ੇ 'ਚ ਵੇਖ ਲੈ, ਸ਼ੀਸ਼ੇ 'ਚ। ਲਾ ਲਈ ਆ?
ਆ ਲੈਣੀ ਜੱਸੀ? ਹੁਣ ਨਹੀਂ ਲਾਈ ਮੈਂ। ਖੁਸ਼ਬੂ ਬੜੀ ਵਧੀਆ।
جے خوش کٹ دئیے تے فیر بو رہ گئی کلی خوشبو۔ پاپا دے۔ لگ گئی؟ چنگی طرح لا دو۔ اوکے۔ گورا ہو گیا نا؟ واہوا سوہنا بن گیا۔ چلو ٹھیک ہے۔
سوہنا بن گیا۔
ہے نا؟
ٹھیک ہے۔
کھیرا بڑا خوش ہو کھاندی۔ کی کھان ڈیا پتا؟ کی کھان ڈیا؟ باہر نہیں جانا، ایدھر آ جا۔ کڈا وڈا ہو گیا ہرگن، کنا وڈا ہو گیا۔ بھائی میری گل سن لو سارے جنے، آہ میری گھر دی نے لیاندے پرفیوم، ٹھیک آ۔ میری ਘਰ ਦੀ ਕਹਿੰਦੀ ایہہ تینوں پسند نہیں آئے۔ پر سارے جنے نے کمنٹاں چ کہہ دو بہت ودھیا، بہت ودھیا۔ لین لا دو بھرا۔ ایہہ نہیں نہیں، مینوں اکھاں کڈھی جان ڈئی آ۔ ایہہ کہن ڈئی تہانوں پسند نہیں آؤن ڈئے۔ پسند آ مینوں بھئی، سارے جنے لین لا دو، بہت ودھیا۔ اس توں اتے کوئی پرفیوم نہیں۔ جسی، کداں پسند آ؟ توں نہ کہہ ذرا، جے تینوں شاماں دی روٹی مل جو فیر گل کریں۔ ہیں؟
چل نہیں اٹھ، کتھے آ ڈھکن، کتھے آ؟
کی کہنا وا؟
میں سارے کمرے چ پھیلن ڈئی فریگرینس ایہدی۔
صحیح گل ہیگی، ہیگی فریگرینس۔ نہیں، میں کہیا ہن ہیگی ویسے آؤندی آ۔ ایہدے وچ نا پینٹ کر دئیے وی، ہنے چیتا آیا آپاں نوں۔ ساری کچن دے وچ ای ایتھے، کیونکہ ایہدا بھیڑا لگن ڈیا کم۔ جدوں بن گئی تے جیہڑی مرضی ورتو۔ کی آہندی آ؟ آئے اوئے ہرگن، تیری چڑوئی بن چلی او۔ آؤ آؤ، چاہ پیا کرنی اے نا۔
ایتھے سردیاں چ بڑی سوکھ ہویا کرنی۔
تاں ہی کر کے تے بنائی آ۔ ٹکنالوجی آ، ہن سمجھ لگی او۔
ایتھے آلو، نہیں، نہیں۔
نہیں، دوپہرے میرے نہیں، نہیں، گھڑی جیہڑا، نہیں، نہیں، جیہڑا گھڑی مڑی تھلے جانا پیندا نا، ایتھے گیس رکھ لاں گے، ایتھے گیس رکھ لاں گے، آٹا رکھیا ہووے، چول رکھے ہون، جیہڑی مرضی چیز بندہ بناوے، اک اک ورائٹی بناوے۔
والے پرونٹھے بنیا کرنے۔
نہیں، اک نہیں۔
بھاویں تھلے رکھ لئیے، اتے مطلب سامان ہونا چاہیدا وا۔
اک اک ورائٹی بناوے تے اک لاہوے۔ کہ نہیں وی؟ اوئے ہوئے۔
سردیاں چ آنند وجنے۔
چل وی۔ آہ تیرا ڈیڈی کہندا پتا نہیں کی سواہ جیہی لین دی۔
ایہہ دیسی۔
نہیں ہو گیا پکا بھلا وی۔ پرفیوم آ گئے، خوشی چیک کرو اک واری۔ اج منڈے کہندے باہر جانا اے ڈنر کرن واسطے۔ باقی گلاں چھڈو، لوکیشن چیک کرو اک واری۔ لے میری کڑی نے بلا تی ساریاں نوں ست سری اکال۔ روٹی تے اسیں کھا لئی سی، ہن لگے آئس کریم کھان۔ آئس کریم کھا۔